ਤੂੰ ਪਾਈ ਖੋਣਾ ਮੇਰੀ ਗੱਲ ਆ ਤੂੰ ਜਿਹੜਾ ਸਾਡੀ ਗਲੀ ਚੋਂਣਾ ਵਾਲਾ ਤੇ ਤੂੰ ਆਵਾਜ਼ਾਂ ਦਾ ਬੰਦ ਕਰਕੇ ਆਇਆ ਪਰ ਨਹੀਂ ਮੈਂ ਤਾਂ ਭੈਣ ਹੋਣਾ ਇਦਾਂ ਹੀ ਆਉਣਾ ਵਾ ਆ ਜਲਨ ਮੈਂ ਲੈ ਦਿੰਨੀ ਤੇ ਬੁਰਕੇ ਨੂੰ ਇਦਾਂ ਇਦਾਂ ਖਲੋਣਾ ਤੂੰ ਨਹੀਂ ਨਹੀਂ ਤੂੰ ਆਪਣਾ ਬੂਆ ਮਾਰ ਕੇ ਰੱਖਿਆ ਕਰੋ ਮੈਂ ਤਾਂ ਨੰਗਾ ਨੰਗਣਾ ਗਲੀ ਥਾਣੀ ਮੇਰਾ ਹਣ ਕੰਮ ਹੋ ਗਿਆ ਇਹ ਕਹਿੰਦੇ ਤੇਰਾ ਪਾਣੀ ਕਿ ਮੈਂ ਰੋਜ਼ ਪੈਸੇ ਕਿੱਥੇ ਲੈਣੇ ਤੂੰ ਵੀ ਅਗੇ ਕਰਕੇ ਲਾ ਦਿਓ ਇਹਨਾਂ ਨੂੰ ਕਿ ਹੁਣ ਫਿਰ ਆ ਛੋਟਾ ਛੋਟਾ ਚੂਟ ਵਾ ਮੈਂ ਮੰਦਗਾ ਉਹ ਆਨੀ ਮੈਂ ਉਹ ਖੁੰਦ ਨਾ ਤੂੰ ਜੇ ਆਪ ਪਹੁੰਚਣ ਕਿਢਾਈ ਵਾਲੇ ਚੱਲਣ ਦੇ ਕੇ ਕਰਕੇ ਪਤਾ ਨਹੀਂ ਆਗਾ ਸਿਧਾਣਾ ਹੈ ਗਿਆ ਏ ਨਹੀਂ ਨਹੀਂ ਕੋਈ ਨਹੀਂ ਲੈ ਦੋ ਇਕ ਇਕ ਕਰਕੇ ਲੈ ਦੋ ਗਾਉਣ ਕਿੰਨੇ ਦੋਵੇਂ ਦੋਵੇਂ ਤੂੰ ਇਹਨੂੰ ਫੜਾ ਕੇ ਤੇ ਮੁੜਕੇ ਇਹਨੂੰ ਬਾਜਾ ਜਾਂ ਬੰਦ ਕਰ ਤੇ ਫੜਾ ਲਾਂਗੀ ਮੇਰੇ ਜੜਾ ਦਾ ਹੱਥ ਮੰਮੀ ਮੈਂ ਆ ਸੋਣਾ ਨਾ ਛੋਟਾ ਨਹੀਂ ਮੰਮੀ ਆ ਮੈਂ ਆ ਮੈਂ ਮੈਂ ਤੂੰ ਕੋਲ ਲਦਾ ਆ ਆ ਮੈਂ ਨਾ ਲਦਾ ਆ ਬਸ ਆ ਸੋਣਾ ਮੈਂ ਤੇਰੇ ਛੋੜ ਦਿਆ ਤੇ ਅਸੀਂ ਭਰਾਵਾ ਇਹਨਾਂ ਨਾਲ ਛੱਡ ਦੇ ਜਾ ਮੰਮੀ ਲੈ ਤਿੰਨ ਨੇ ਤਿੰਨ ਮੈਂ ਮੈਂ ਤਿੰਨ ਨੇ ਤਿੰਨ ਮੰਮੀ ਤਿੰਨ ਨੇ ਮੈਂ ਮੈਨੂੰ ਇਹ ਤੋ ਦੇ ਵੀ ਨਾ ਭਰਾਵਾ ਇੱਕ ਇੱਕ ਦੇ ਪੈਸੇ ਲੈ ਲੈ ਤੇ ਹਰ ਦੋ ਦੋ ਧਾਰ ਦੇ ਜਾ ਧਾਰ ਨੇ ਮੈਂ ਇੱਕ ਇੱਕ ਲੈ ਲਓ ਫਿਰ ਤੇ ਤੁਸੀਂ ਨਾਲਿਆਂ ਦੇ ਵਾਜਾ ਬੰਦ ਕਰਕੇ ਆ ਤੇ ਧਾਰਨੀ ਮੈਂ ਕਰਦਾ ਮੈਂ ਤੇਲ ਤੂਲ ਪਾ ਗਿਆ ਆਪਣਾ ਘਰ ਦਾ ਗੁਜ਼ਾਰਾ ਚਲਾਉਣਾ ਥੋੜਾ ਬੋਤਾ ਤੇ ਤੇਰੀ ਬਾਲਣਾ ਮੈਂ ਉਥੋਂ ਲਿਆਉਣੇ ਵੇਚਣੇ ਗਲੀ ਗਲੀ ਫਿਰ ਕੇ ਇੱਕ ਦੇ ਲਾ ਲਓ ਜੇ ਪਸੰਦ ਆ ਬੰਦਾ ਬੰਦਾ ਭਾਈ ਦਾਦੀਆਂ ਦਾ ਲੱਣਾ ਲਾ ਰ ਆਏ ਤੇ ਤੇ ਲ ਲੈਣੇ ਆ ਮੇਰੀ ਮੰਮੀ ਮਾਂ ਮੀ ਤੂਤਰਾ ਤੇ ਦੇ ਲੱਦੀ ਨਾ ਨਾ ਮੰਮੀ ਤੇਰੀ ਨਹੀਂ ਚੰਗਾ ਕੁੰਦੀ ਮੈਨੂੰ ਪਾਉ ਉਹ ਨਾਲਾ ਬੰਦ ਕਰਕੇ ਆ ਤੇ ਨਾ ਬੋਲਦਾ ਪਾਈ ਨੋ ਹਾਂ ਤੂੰ ਦਾ ਕੋੜਾ ਕੋੜਾ ਪਾਉਂਦੇ ਪਹਿਲੇ ਆ ਕੇ ਨਹੀਂ ਜਾਣਾ ਹਾਂ ਅাইতে ਸੁਖੀ ਦਾ ਧੂਗਾ ਚੋੜ ਕਰਕੇ ਹੀ ਹਟਣਗੀ ਆ ਮੈਂ ਤੇ ਬਸ ਗਈ ਨਹੀਂ ਤਾਂ ਮੇਰੀ ਪਰਸਨ ਨੂੰ ਖੁੱਲੀ ਲਾਜ ਨਹੀਂ ਸੀ ਲਾਣੇ ਅੱਜ ਸੁਖੀ ਨੂੰ ਪਤਾ ਲੱਗਣਾ ਹੈ ਕਿ ਮੈਂ ਸੁੜ ਤਾਂ ਤੋਨੇ ਲੈ ਤੇ ਕਿੰਨੇ ਲੈਏ ਭੋਲੀ ਨੇ ਤੇ ਕਿੰਨੇ ਲੈਏ ਕਮਲੀ ਲੈ ਅੱਜ ਜਦੋਂ ਪੈਸੇ ਦੇਣੇ ਪੈਣਾ ਭਾਈ ਨੂੰ ਤੇ ਪਤਾ ਉਹਨੂੰ ਲੱਗਣਾ ਹੈ ਸੁਖੀ ਨੂੰ ਹੁਣ ਚਾਹ ਲਾਉ ਆਉਂਦੇ ਨੂੰ ਦੱਸ ਦੀ ਨਾ ਇਹ ਕੰਮ ਕੀਤਾਈ ਤੇਰੀ ਅੱਜ بیوی ਬੜੀ ਖੁਸ਼ ਵਾਕੀ ਹੋਇਆ ਵਾ ਕਿ ਮੈਂ ਤਾਂ ਭੱਜ ਗਈ ਅੱਜ ਮੇਰੇ ਦਿਨੇ ਤੇ ਪਤਾ ਲੱਗਦਾ ਝੁਗਾ ਚੌੜ ਹੋ ਜਾਣਾ ਸੀ ਮੈਂ ਤਾਂ ਡੋਲ ਉੱਠ ਕੇ ਅੰਦਰ ਆ ਗਈ ਆ ਮੇਰਾ ਇਤੇ ਰਾਤ ਹੁਣ ਕੰਮ ਹੋਇਆ ਬਸ ਅੱਛਾ ਆ ਗਈ ਤੇ ਕਾ ਤੂੰ ਨਿਕਲ ਸਤਾਨ ਹਾਂ ਤੈ ਮੈਨੂੰ ਉੱਥੇ ਪਛਾੜਤਾ ਹੁਣ ਮੈਂ ਆਪਣੀ ਤਾਂ ਆਪਣੀ ਨੂੰ ਜਾ ਜਾਂਦੀ ਤੇ ਨਾ ਮੈਂ ਮੱਠਣਾ ਸੀ ਤੇ ਮੈਨੂੰ ਤੇ ਹੁਣ ਸਾਹਮਣੇ ਤੜਦਾ ਤੇ ਨਹੀਂ ਤੂੰ ਬਚ ਕੇ ਤੇ ਮੈਨੂੰ ਪਛਾੜਤਾ ਤੇ ਮੈਨੂੰ ਤੇ ਹੁਣ ਚੱਲਣ ਦੇ ਜਾਣਾ ਮੇਰੇ ਪਾਪੀਆਂ ਇਦਨ ਹਰ ਤੋੜ ਬਚ ਗਈ ਤੇ ਮੈਂ ਹੁਣ ਨਾ ਆਪਣੀ ਤੋਂ ਮੂੰਹ ਮੋੜਨੀ ਚੋਗੀ ਨਾ ਉਹਨਾਂ ਬਗਾਨੀਆਂ ਤੋਂ ਮੈਨੂੰ ਤਾਂ ਹੁਣ ਤਿੰਨੇ ਇਕੋ ਜਿਹਾ ਤੇ ਕੀ ਕਰਾਂ ਫੇਰ ਹੁਣ ਦਾ ਜਿਹੜੀ ਚੀਜ਼ ਲੈ ਕੇ ਜਾਣੀ ਦੇਣੀ ਤੇ ਪਹਿਣੀ ਆ ਬੀਬੀ ਕੀ ਕਰਾਂ ਹੁਣ ਤੁਹਾਨੂੰ ਪਤਾ ਵਾ ਤੇ ਇਕੋ ਜਿਹਾ ਹੈ ਗੀਆਂ ਵਾ ਜੇ ਉਹ ਤਾਂ ਮੁੱਤੇ ਤੋਂ ਕਰਦੀਆਂ ਤੇ ਚੋਤ ਨਾਲਾਂ ਤਿੰਨਾਂ ਨੂੰ ਪਿਆਰ ਕਰਦੀਆਂ ਠੀਕ ਆ ਜੇ ਇਹਨਾਂ ਨੂੰ ਮੈਂ ਨਾ ਪਿਆਰ ਕਰਾਂ ਤੇ ਬਾਹਰੋਂ ਥੋੜੀ ਕਹਿੰਨੇ ਦੇਣਾ ਵਾ ਅਹੀਂ ਦੇਣਾ ਜੇ ਹੁਣ ਰੱਬ ਨੇ ਮੇਰੇ ਪੱਲੇ ਪਾ ਹੀ ਦਿੱਤੀਆਂ ਉਹ ਤੇ ਭਾਰਤ ਆਜਾ ਤੇ ਮੇਰੀ ਵੀ ਧਿਕਾਰ ਹੈਗੀ ਆ ਮੈਂ ਉਹਨਾਂ ਦਾ ਕਦਮਾ ਤੇ ਮੇਰੀ ਵੀ ਉਦਾਂ ਦੀ ਆ ਤੇ ਮੈਨੂੰ ਤਿੰਨੇ ਇੱਕੋ ਜੀਆਂ ਬੀਬੀਆਂ ਮੈਂ ਤਿੰਨਾਂ ਨੂੰ ਪਿਆਰ ਕਰਦੀ ਆ ਬੀਬੀ ਮੈਂ ਇਹਨਾਂ ਨੂੰ ਉੱਤੋਂ ਤੋਂ ਡਾਟਦੀ ਆ ਜੇ ਇਹਨਾਂ ਕੋ ਮੈਂ ਨਾ ਡਾਟਾਂ ਤੇ ਸ਼ੇਰ ਉੱਪਰ ਆ ਜਾਣਾ ਇਹ ਸ਼ੇਰ ਚੜ ਜਾਂਦੀਆਂ ਫਿਰ ਇਹਨਾਂ ਕਹਿੰਦਾ ਡਰ ਰਿੰਦਾ ਵਾ ਹਾਂ ਉਹ ਇਹਨਾਂ ਕੋ ਡਾਟੇ ਚਾਹੀਦਾ ਹੀ ਆ ਚਾਹੀਦਾ ਵਾ ਹਾਂ ਜੇ ਇਹਨਾਂ ਕੋ ਡਾੜਨਾ ਰੱਖੋ ਤੇ ਨੌਂ ਤੇ ਆਲੀ ਬੜ ਜਾਂਦੇ ਇਹ ਕੋਈ ਭਾਈ ਖਾਰ ਵਾਲਾ ਤੇ ਉਧਰ ਨੱਠ ਕੇ ਚਲ ਜਾਂਦੀਆਂ ਜੇ ਕੋਈ ਕੱਪੜੇ ਵਾਲਾ ਆ ਜਾਂਦਿਆਂ ਤੂੰ ਉਹਨਾਟਕੇ ਚੱਲ ਜਾਂਦਗਾ ਜੇ ਮੈਂ ਨਾ ਨਟਕਾਂ ਤੇਰੇ ਤੇ ਭਾਈ ਨੰਗਾ ਨਹੀਂ ਨਾ ਦੇਣਾ ਜਿਹੜੇ ਵਾੜਵਟੇ ਆਉਂਦੇ ਆ ਤੇ ਮੇਰੇ ਸ਼ੇਰ ਦੇ ਆਵਾਜ਼ ਲਾ ਕੇ ਵਾੜਵਟੇ ਖਾ ਲੈਣਾ ਜਿਵੇਂ ਨਾ ਛੁੜ ਖਾਦੇ ਚੱਲ ਕੋਈ ਨਹੀਂ ਸੁਖੀਏ ਤੂੰ ਦਿਲ ਦੀ ਇੰਨੀ ਮਾੜੀ ਵੀ ਨਹੀਂ ਗਈ ਚੱਲ ਉਹਨਾਂ ਨੂੰ ਇਹ ਵੀ ਪਤਾ ਹੋਵੇ ਸੂਰੇ ਲਾ ਕੇ ਦਿੱਤੇ ਆ ਤੇ ਉਹ ਤਾਂ ਖੁਲੀਆਂ ਨਹੀਂ ਸਮਾਉਂਦੀਆਂ ਹੋਣੀਆਂ ਕਿਵੇਂ ਸਾਨੂੰ ਸੂਟ ਮਿਲੇ ਸਾਨੂੰ ਸੂਟ ਮਿਲੇ ਘਾ ਕੇ ਰੁਖਾਲਦੀਆਂ ਹੋਣੀਆਂ ਚੱਲ ਬੀਬੀ ਇਹਨੇ ਨਾ ਖੁਸ਼ ਹੋ ਗਈਆਂ ਔਰ ਮੇਰੀ ਧੀ ਚਾਚੀ ਵਾਲਾ ਰਖੜੀ ਲੈ ਕੇ ਗਈ ਤੇ ਉਹਨੇ ਉਦਾਂ ਹੀ ਤੋੜ ਦਿੱਤਾ ਕੋਹ ਨਹੀਂ ਜਤਾਰ ਨੂੰ ਤੇ ਮੈਂ ਆਹ ਆਪਣੇ ਧੀ ਨੂੰ ਦੇਣਾ ਹੀ ਆ ਮੈਂ ਥੋੜੇ ਦਰਾਂ ਜਣਾ ਨਾ ਪਾਉਣ ਜੜੀ ਉਹ ਕੰਬੜੀ ਤੇ ਬੋਲੀ ਇਹ ਨਾਂਚਾਰੀਆਂ ਕਈਆਂ ਤੇ ਨਾ ਨਾ ਕੋ ਹਲਿਆਂਦਾ ਤੇ ਉਹਨਾਂ ਨੂੰ ਹੁਣ ਮੈਂ ਕਿਦਾਂ ਪੇਟ ਦੇਦਾ ਬਹੁਤ ਗਰਮੀ ਹੈ ਮੈਂ ਤੇ ਕੰਬਲੀ ਇਹ ਕਹਿ ਤਾ ਮੈਂ ਮੇਰਾ ਸੂਟ ਪਹਿਲਾਂ ਸੀਂਦੇ ਕੀ ਇਧਰ ਮੂੰਹ ਕਾ ਮ ਲੱਗ ਗਿਆ ਖੋ ਕੇ ਤੂੰ ਤੂੰ ਕਹਿ ਤਾ ਮੈਂ ਤੂੰ ਮੈਂ ਪੈਂਦੇ ਮੈਂ ਸੂਟ ਮੈਨੂੰ ਇਹ ਵੀ ਕਹਿ ਆਈ ਵੀ ਬਟਨ ਵੀ ਲਾ ਦੀ ਮੇਰੇ ਸੂਟਾ ਨੂੰ ਨਾ ਦਿਓ ਲੈਸ਼ ਜਿਹੜੀ ਲਾਉਂਦੇ ਉਹ ਵੀ ਲਾਉਣੀ ਤੰਗਾ ਲਵਾ ਦੋ ਲੈ ਮੈਂ ਦੰਦਾ ਤਾਂ ਮੈਂ ਅਸੀਂ ਆਪਣਾ ਸੂਟ ਹੀ ਸੁਆਣਾ ਵਾ ਇਨੋਤੀ ਨੇ ਕਿ ਤੂੰ ਬਟਨ ਵੀ ਲਵਾਣੇ ਆ ਬਟਨ ਨਹੀਂ ਲਾਉਣੇ ਸੂਤ ਪਹਿਲਾਂ ਠੀਕੇ ਦੇ ਮਿਆਂ ਉਹ ਲਾਸ ਵੀ ਲਵਾਉਣੀ ਆ ਆ ਨਹੀਂ ਬਾਬਾ ਧਾਰਾ ਹੱਥ ਧਾ ਕੇ ਗੰਮੀ ਲੱਗ ਗਈ ਫੇਰ ਬਹਿ ਕੇ ਦਤੂੰ ਫੇਰ ਥਾ ਲਿੰਦੀ ਮੇਰਾ ਤੇਨਾਂ ਤੇ ਤਤ ਹੋਈ ਆ ਜੇਰਾ ਵਾਰਾ ਥਾਰਾ ਮੈਂ ਨਹੀਂ ਲੈ ਖੱਕਦੀ ਵਾਰਾ ਥਾਰਾ ਤੂੰ ਤੇ ਮੇਰਾ ਜੀ ਫੇਰ ਥਾ ਲਿਆ ਥਾਰੀ ਦਿਹਾਰੀ ਅੱਲਾਹ ਦੇ ਨਾਮ ਤੇ ਕੁਝ ਦੇ ਦੂ ਅੱਲਾਹ ਦੇ ਨਾਮ ਤੇ ਕੁਝ ਖੈਰ ਪਾ ਦੂ ਲੱਗਦਾ ਘਰ ਤੇ ਕੋਈ ਹੈ ਨਹੀਂ ਆ ਸਾਹ ਕਲੀਨਾਂ ਲੈ ਜਾ ਉਧਰ ਤੁਰ ਕੇ ਗਰਾਹੀ ਕਰਨੀ ਪੈਂਦੀ ਆ ਹੱਥ ਹੋਰਦਾ ਇਹਨੇ ਤੇ ਲੋ ਜੀ ਚਾਹ ਲੈ ਮੈਂ ਆਨੇ ਦਾ ਮੈਂ ਸਾਹ ਕਲੀਨ ਤੇ ਮੈਂ ਲਗਤਾਲੋਂ ਲੱਗਿਆ ਨਾ ਤੇ ਜੀ ਨਾ ਉਹ ਸੜਨਿਆਂ ਨਾਲ ਡਿੱਗਣ ਤੇ ਤਾਲੋਂ ਲੋਂਦਿਆ ਵਾ ਤੁਹਾਨੂੰ ਤਾਂ ਲੱਦਾਂ ਮੈਂ ਤਾਂ ਲੋਂਦਿਆ ਮੇਰੇ ਖਰ ਲਾ ਨਾ ਨਾ ਭੈਣ ਜੀ ਉਹ ਤਾਂ ਸਾਈਕਲ ਡਿੱਗਾ ਜਿਨੇ ਆਣੇ ਤਾਂ ਮੈਂ ਤਾਂ ਤਾ ਕਰਕੇ ਲਾਉਂਦਿਆ ਸੀ ਮੰਮੀ ਤੂੰ ਇਥੇ ਬੋਲਦਾ ਇਹ ਇਹਨੇ ਇਧਰੋਂ ਦੀ ਲਾਤਾ ਲੈ ਰੰਦਿਆ ਸੀ ਮੈਂ ਤਾਂ ਤਾ ਕਰਕੇ ਸਾਈਕਲ ਆਉਂਦੇ ਮੈਨੂੰ ਮੇਰੀ ਖੈਰ ਲੈ ਨਾ ਬੂਆ ਖੁਲਾ ਦਾ ਵਾਏ ਇੱਥੇ ਕੋਈ ਚੋਰ ਹਟਿਆ ਅਪਲੀ ਆ ਮੈਂ ਰਖਾਂ ਕਿ ਤੇ ਪੱਦੰਦਿਆ ਸੀ ਤੋਰ ਤੋਰ ਆਹ ਵੇਖੋ ਮੈਂ ਤੁਹਾਡੀ ਗੜੀ ਹੱਥ ਜੋੜਦਾ ਆ ਮੈਨੂੰ ਖੈਰ ਪਾਓ ਤੇ ਮੈਂ ਜਾਵਾਂ ਮੇਰੇ ਪਾਸੇ ਨਾ ਲਾਲ ਕਰਿਓ ਖੈਰ ਖੈਰ ਇਦਾਂ ਵੱਦਾ ਹੋਇਆ ਦਾਰੀ ਰਾ ਤਾਰੇ ਤੂੰ ਸਮਾਜੇ ਥਾਇ ਕਰ ਲੈ ਨਾ ਦੰਦਾ ਨਾਲ ਲਾ ਕੇ ਖਾ ਹਾਂ ਤੈਨੂੰ ਕਿਹੜਾ ਪਾਉ ਮੈਂ ਜਾਵਾ ਆਖਾ ਉਹ ਤੈਨੂੰ ਥੇ ਪਾਵਾਂ ਦਵਾ ਤੇ ਦਾਤ ਲਾਤ ਤੇ ਫੜਦਾ ਆ ਗਿਆ ਪਿੱਛਾ ਤਾ ਕੇ ਨਾ ਵਖੀ ਨੱਠ ਜਾ ਲੋ ਜੀ ਨਾ ਮੈਂ ਦਾਲ ਥੋੜਾ ਮੇ ਮਮੀ ਜਨੇ ਵੀ ਪੀ ਦਿੱਤੇ ਨਾ ਇਹਦੇ ਵੇ ਤੇ ਆਪਣੀ ਘਰ ਦੀ ਦੇ ਤੂਤ ਜੁੱਤੀਆਂ ਅਪੇ ਨਾਲਿਆਂ ਦੇ ਚੂਤ ਜੁੱਤੀਆਂ ਦੇ ਖਾਣੋਂ ਵੀ ਲੈ ਤੇ ਦਾਣਾ ਵਾ ਅੱਛਾ ਭੈਣੇ ਮੈਂ 20 ਰੁਪਈਆ ਦੇ ਵਰਲਡ ਟੂਰ ਨਾ ਕਮਾਵਾ ਉਹਨਾਂ ਨੂੰ ਕਿਹਨੋਂ ਨਾਵੇਂ ਚਾਹ ਚੱਲ ਇੱਧਰ ਹੋ ਨਖਤੀਆ ਜਾ ਵੇ ਪ੍ਰਾਵਾ ਜਾ ਇੱਧਰ ਪਲਾ ਆਵੇ ਇਹੋ ਤੇਨੇ ਅੰਕ ਦੇ ਬਥੇਰੇ ਅੰਬੜਾ ਸੇ ਖਾਂਨ ਜਾ ਮਾਲ ਦਾ ਟੱਬਰੀ ਜਾ ਕਰ ਗੰਮਾਲ ਟੱਬਰ ਪਈ ਜੀ ਵੇਖਿਆ ਮੱਥਾ ਨਹੀਂ ਲੱਜਦਾ ਮੰਮੀ ਮੱਥਾ ਨਹੀਂ ਮੈਂ ਇੱਥੇ ਖਲੋਤੀ ਤੇ ਉਹ ਦੇਖ ਥੈਗਾ ਨੇ ਮੰਮੀ ਮੱਥਾ ਦੀ ਮੈਂ ਤੇ ਆਪ ਵੇਖਿਆ ਥੈਗਾ ਤੁੱਕ ਕੇ ਦੋ ਦਾਣਾ ਹੀ ਹੋਨੇ ਨੇ ਮੋਰ ਕੱਤ ਲਿਆ ਮੈਂ ਫੇ ਦੋਰੀ ਰੋਲਾ ਪਾਇਆ ਨਾ ਪੈਪ ਵਲਾ ਕੇ ਆਨਾ ਮੱਥਾ ਤੋੜ ਲਾਇਆ ਹੀ ਮੈਂ ਤੋਨੂੰ ਫਰਿਆ ਹੀ ਤੋਰ ਨੂੰ ਚਾਰ ਕੋਈ ਨਹੀਂ ਚਲ ਗਿਆ ਮੈਂ ਕਹਿੰਦਾ ਬਾਬੀ ਕਹਿੰਦਾ ਥੋਰ ਨਾ ਕੱਪ ਖਾ ਕੇ ਮੈਂ ਥੇ ਪੀ ਮੈਂ ਦਾਈ ਖਾ ਕੇ ਥੋਂ ਲੱਗੀ ਮੈਨੂੰ ਨਾ ਥਾਲੇ ਨਾ ਮੈਂ ਲੋਤੀ ਪੋਰੀ ਨਾ ਮੈਂ ਤਬਦੀ ਧੱਕੇ ਦੇਣੀ ਠੀਕ ਹੈ ਅੱਜ ਗੁਰਦੁਆਰੇ ਚਲ ਜਾਣਾ ਸਾਰਾ ਟੱਬਰ ਮੰਮੀ ਨੂੰ ਨਹੀਂ ਪਤਾ ਭਾਵੇਂ ਦੁੱਧ ਆ ਰਿਹਾ ਭਾਵੇਂ ਤੁਸੀਂ ਪਕਾ ਲਾ ਭਾਵੇਂ ਬੋਲੀ ਪਕਾ ਲਾ ਭਾਵੇਂ ਦਾਦੀ ਪਹਿਲਾਂ ਬੱਤ ਤੋ ਭਾਰੇ ਪੱਨੇ ਲੋਤੀਆਂ ਨਹੀਂ ਆ ਤੂ ਅੱਛਾ ਚਾ ਤੂੰ ਮਾਰ ਆਣੀ ਸੋ ਜਾ ਮੰਮੀ ਕੀ ਹੋਇਆ ਬਾਹਰ ਬੈਠਾ ਟੌਲਾ ਪੌਂਡੇ ਤੇ ਹਾਂ ਕੈਨ ਟੌਲਾ ਕਪੜਾ ਬਾਹਰ ਚੋਰ ਆ ਗਿਆ ਮੋਰ ਆ ਗਿਆ ਏ ਮੇ ਚੋਰ ਬੱਝਾ ਆਵੇ ਚੋਰ ਹਾਂ ਤੇ ਜੇ ਮੋਰ ਆਇਆ ਤਾਂ ਮੈਨੂੰ ਵੀ ਦੱਸ ਦਿੰਦੇ ਮੈਂ ਵੀ ਆ ਲੈੰਦੀ ਪਹਿਲਾਂ ਪਾਉਂਦਾ ਹਾਂ ਪਹਿਲਾਂ ਤਾਂ ਪਾ ਜਾਣਗਾ ਜਾਣਾਂ ਦਾ ਸਾਈਕਲ ਲੈ ਜਾਂਦਾ ਹਾਂ ਕਮਲੀ ਨੇ ਰੋੜਾ ਪਾ ਦੇ ਨਾਲ ਚੇਰ ਨਹੀਂ ਬਾਹਰ ਤੇ ਮੋਰ ਕਿੱਦਾਂ ਸਾਈਕਲ ਲੈ ਜਾਂਦਾ ਚੋਰ ਚੋਰ ਆਓ ਮਮਾ ਨੇ ਫੋੜਾ ਕਾਲਾ ਉਹ ਕਮਲੀ ਜੜੀ ਉਹ ਪਹਿਲੇ ਦਵਾਈ ਦਾ ਕਲੰਦਾ ਤੇ ਹੁਣ ਪਾਣੀ ਕਰਨਾ ਪੈਣਾ ਕਿਉਂਕਿ ਗੋਲ ਨਾ ਤੇ ਅਰੇ ਉਹ ਹੁਣ ਤਾਂ ਮੰਮੀ ਕਿੱਡੀ ਦੂਰ ਚਲ ਗਈਆਂ ਹੁਣ ਤੁਸੀਂ ਛੋਟੀ ਕੀ ਕਰਨੀ ਹੈ ਚੱਲ ਮੈਂ ਤੇ ਫੇਰ ਆਖਿਆ ਉਹਨਾਂ ਮੈਂ ਤੁਹਾਨੂੰ ਲਿਆ ਹੀ ਦਿੰਨੀ ਆ ਫੜ ਕੇ ਆਹ ਲੈ ਮੰਮੀ ਸੋਟੀ ਹੁਣ ਤੇ ਚੱਲ ਵੀ ਗਿਆ ਹੁਣ ਕਿੱਡੀ ਦੂਰ ਹੁਣ ਕੀ ਫਾਇਦਾ ਇਹਦਾ ਦੇਖ ਜਾਣੇ ਮੇਰੇ ਸਿਰ ਚ ਮਾਰ ਚੰਗਾ ਤੇ ਮੈਂ ਰੋਟੀ ਕਹਾਂ ਗਈ ਆ ਆਹੀ ਆਹੋ ਹੋਏ ਮੈਂ ਘਰੇ ਛੋਟੀ ਮੰਗਣ ਲਈ ਚਾਰ ਚਾਰ ਹੋਣੀ ਸੇਖਾ ਤੇ ਕਿਹਾ ਮੰਮੀ ਤੁਸੀਂ ਚੋਰ ਨੂੰ ਘਟਰਾ ਤੁਸੀਂ ਦੱਸਦੇ ਤਾਂ ਸਹੀ ਮੈਂ ਹੁਣ ਲੱਤਾ ਤੋੜ ਕੇ ਗੱਲ ਲੜਨੀ ਆਂ ਅੱਜ ਤਾਂ ਤੇਰੀ ਕੀ ਤੋੜਨਾ ਅੰਦਰੋਂ ਕੋਈ ਨਿਕਲ ਜਗਾ ਨਹੀਂ ਬਾਹਰ ਚੋਰ ਆ ਜਾਂਦੇ ਆ ਉਹ ਜੋ ਮਰਜੀ ਸਾਡਾ ਲੋਟ ਪੜਤ ਲਾ ਜਾਣ ਤੇ ਇਹ ਨਹੀਂ ਬਾਜੁੰਦੇ ਆ ਜਾ ਆ ਜਾ ਆ ਜਾ ਹਾਣਾ ਔਰ ਤੁਹਾਨੂੰ ਵੀ ਸੁਣ ਗਿਆ ਰੌਲਾ ਕਾਦਾ ਕੀ ਇੱਥੇ ਰੌਲਾ ਕਾਦਾ ਦੀਜੀ ਤੈਣਾ ਹੀ ਉਹ ਤੇ ਅੰਬਲੀ ਆ ਗਿਆ ਅਗ ਪਾਣੀ ਅੰਬਲੀ ਕਾ ਮੰਗਣ ਵਾਲਾ ਤੇ ਉਹ ਨਟਾਰਜਾ ਫੜਿਆ ਤੇ ਉਹ ਤੇ ਜਾਣਾ ਦਾ ਗਿਆ ਕੋ ਦਾ ਛੱਤ ਨਹੀਂ ਲੈ ਚੱਲਿਆ ਉਹ ਕਮਰੀ ਨੇ ਪਾਇਆ ਰੌਲਾ ਤੇ ਮੈਂ ਵੀ ਛੋੜ ਕੇ ਦੱਦਾ ਵਗਈ ਬਾਹਰ 20 ਰੁਪਏ ਦੋ 20 ਰੁਪਏ ਦੋ ਉਹ ਸੇ ਸਾਹ ਨਹੀਂ ਜਿਆ ਬਾਸ ਹੌਸਲ ਤੇ ਗੂਆ ਖੋਲਾ ਛਾਲ ਛੱਡਦੀਆਂ ਬਾਹ ਬੀਬੀ ਦੇਖ ਲੈ ਕਿ ਉਹਨੇ ਕੰਬੜੀ ਛੱਡਿਆ ਨਹੀਂ ਉਹਨੂੰ ਨਹੀਂ ਚਾ ਚੰਗਾ ਸਿਆਣੀ ਨਿਕਲੀ ਆ ਕੰਮ ਦੀ ਆਹ ਕੋਈ ਆ ਬੋਲੀ ਨੂੰ ਲੈ ਕੇ ਤੇ ਤੰਗ ਤੇਰਿਆ ਕਰੋ ਆ ਮੈਨੂੰ ਆਜ ਤੇ ਸੁਣ ਲਈ ਸੀ ਮੈਂ ਆਹ ਪਤਾ ਨਹੀਂ ਕਦੋਂ ਨਿਆਣਿਆਂ ਨਾਲ ਨਹੀਂ ਆ ਕੇ ਤੇ ਬੋਲਣ ਹਾਂ ਬਾਹ ਤੇ ਨਿਕਲਣਾ ਚਾਹੀਦਾ ਨੇ ਲੋਕਾਂ ਕੋਲੋਂ ਸੌੜ ਕੇ ਕੀ ਹੋਇਆ ਆ ਬਗਰ ਕੋਈ ਪੁੱਛਣ ਦਾ ਪੈਂਦੀਆਂ ਕੀ ਹੋ ਗਿਆ ਬੋਲੀ ਦੀ ਸੁਣ ਲੈ ਮੈਂ ਆਖਾ ਤੇ ਕੰਬੜੀ ਅੱਜ ਠੀਕ ਨਹੀਂ ਸੀ ਉਹਦੇ ਨਾਲ ਸਿਰਖ ਪਾ ਕੇ ਤਾਂ ਵੀ ਮੈਂ ਠੀਕ ਨਹੀਂ ਉਹ ਖਾ ਕੇ ਗੋਲੀ ਤੇ ਉਹ ਲੰਮੇ ਤਾਂ ਗਈ ਤੇ ਉਹ ਮੈਂ ਆਖਾ ਰੋਟੀ ਪਾਣੀ ਕਰ ਲਈ ਇਹਦੀ ਸੁਣ ਲੈ ਬੋ ਮੈਂ ਆਖੀ ਬਾਹਰ ਚੋਰ ਆਏ ਤੇ ਆਕੇ ਮਾਰ ਮੋਰਾਇਆ ਮੈਂ ਤਾਲਾ ਪੁੰਦੇ ਵੇਖਣੇ ਤੇ ਜੇ ਮੈਂ ਆਖਾ ਵਾਪੀਓ ਰੋਟੀਆਂ ਪਕਾ ਲਾ ਤੇ ਉਹ ਮੈਨੂੰ ਛੋਟੀ ਫੜਾਤੀ ਇਹ ਕੋਈ ਹਾਲੀ ਬੋਲੀ ਦਾ ਖਰੇ ਮਮੇ ਮੈਨੂੰ ਕੁਛ ਕਹਿੰਦੇ ਤੂੰ ਤੇ ਤੈਨੂੰ ਹੀ ਆਖਣਾ ਪਾਣਾ ਹੋਰ ਕਿਹਨੂੰ ਆਖਣਾ ਆ ਕੁਛ ਤੂੰ ਤੇ ਜਾਈ ਆਈ ਤੇ ਤੈਨੂੰ ਨਾ ਦੁਨੀਆ ਤੇ ਆਈ ਤੈਨੂੰ ਆਖੋ ਕੋਸ਼ ਤੇ ਤੂੰ ਕਾਦੀ ਕੋਸ਼ ਆ ਤੂੰ ਕਿਹਦੇ ਇਹ ਨਾ ਸ਼ੇਰ ਵਰਾ ਪੋਲਾ ਕਾ ਤਨਾ ਜ ਦਵਾਈ ਦਾਰੂ ਯੋਗੀ ਰਹੀ ਨੀ ਤੇ ਬੋਲਾ ਕਰਨਾ ਜਦੋਂ ਇਹ ਜਦੋਂ ਡਾਕਟਰ ਕੋ ਜਾਣੀ ਆ ਕੇ ਤੇ ਬੀਬੀ ਆ ਕੇ ਬਾਹਰ ਦਵਾਈ ਖਾੜੀ ਨਾ ਪਰਵਾਹ ਨੂੰ ਜਿੰਦਗੀ ਤੇ ਇੰਤਨ ਮਾਰੀ ਖਾਣੀ ਪੈਂਦੀ ਹੈ ਨਾ ਕਿ ਮੇਰਾ ਸਿਰ ਲੰਦਿਆ ਤੇ ਉਹਨੇ ਮੈਨੂੰ ਇੱਕ ਦੱਸਿਆ ਇੱਕ ਰਾਤ ਨੂੰ ਇੱਕ ਦਪਹਿਰੇ ਤੇ ਉਹ ਮੈਂ ਤੇ ਪਹਿਲਾਂ ਪਹਿਲਾਂ ਚੱਜ ਜਾਂਦੀ ਉਹ ਦਪਹਿਰੇ ਹੀ ਖਾ ਕੇ ਆਉਂਦਾ ਬੀਬੀ ਨਾ ਮੈਂ ਪਰਜਾਈ ਤਾਂ ਇੰਨੀਆਂ ਖਾ ਲਈ ਨਹੀਂ ਬੀਤੂ ਆਂਦਾ ਖਰਾਕਾਂ ਤੇ ਮੈਂ ਤੈਨੂੰ ਪਰਵਾਹ ਕੀ ਦੱਸਾਂ ਅੱਜ ਘਰ ਆ ਆਰਾਮ ਰੌਲਾ ਹੀ ਪੜਾਵਾ ਮੈਨੂੰ ਕਿ ਖਾ ਲੈਂਦੀਆਂ ਸ਼ੇਰ ਤੇ ਮੇਰਾ ਲੰਨੇ ਜਾਓ ਕਵਲੀਆਂ ਬੋਲਦਾ ਰਲੀਆਂ ਸਾਰੀ ਉਹਨੂੰ ਮੈਂ ਕਿਹਾ ਕਿ ਚੌਥਾਂ ਦੀ ਦੇ ਜਾ ਕਰ ਦਵਾਈ ਮਨੂੰ ਜਿਹੜੀ ਤੇਰ ਵਾਲ ਮੈਂ ਘੜੀ ਮੂੜੀ ਆਵਾ ਲੱਗਦਾ ਬੀਬੀ ਮੈਨੂੰ ਦਵਾਈਆਂ ਦੇ ਦੇ ਉਹਨੇ